ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅਦਾਲਤ ਦੇ ਅੰਦਰ ਆਪਣਾ ਪੱਖ ਪੇਸ਼ ਕੀਤਾ ਗਿਆ। ਪੱਖ ਪੇਸ਼ ਕਰਨ ਵਾਲੇ ਸੂਬਾ ਸਰਕਾਰ ਅਤੇ Ministry of Home Affairs centre government ਦੇ ਵੱਲੋਂ ਜੋ ਪੱਖ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਸਿੱਧੀ ਤੌਰ ਤੇ ਇੱਕ ਗੱਲ ਕਹੀ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਸੀ ਵੀ, ਤਾਂ ਉਦੋਂ ਵੀ ਉਹਨਾਂ ਦੇ ਵੱਖਵਾਦੀਆਂ ਦੇ ਨਾਲ ਸਿੱਧੇ ਲਿੰਕ ਸਨ। ਇਹ ਤਰਕ ਦਿੱਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕਮਰੇ ਵਿੱਚੋਂ ਫੋਨਸ ਬਰਾਮਦ ਹੋਏ ਨੇ, ਨਾਲ ਕਈ ਗੈਜਟਸ ਬਰਾਮਦ ਹੋ ਚੁੱਕੇ ਨੇ, ਜਿਸ ਤੋਂ ਬਾਅਦ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਖਵਾਦੀਆਂ ਦੇ ਸੰਪਰਕ ਦੇ ਵਿੱਚ ਜੇਲ੍ਹ ਅੰਦਰ ਵੀ ਸੀ। ਹੁਣ ਇਸ ਤਰਕ ਦੇ ਆਧਾਰ ਦੇ ਉੱਤੇ NSA ਨੂੰ ਸਹੀ ਠਹਿਰਾ ਦਿੱਤਾ ਗਿਆ। ਜਿਹੜੀ NSA ਵਧਾਈ ਗਈ ਸੀ, ਜਿਸ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ, ਜਿਸ ਆਧਾਰ ਦੇ ਉੱਤੇ ਇਸ ਵਧੀ ਹੋਈ NSA ਨੂੰ ਸਹੀ ਕਰਾਰ ਦੇ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਜਿਸ ਤਰਕ ਨੂੰ ਸੂਬਾ ਸਰਕਾਰ ਅਤੇ ਸੈਂਟਰ ਗਵਰਨਮੈਂਟ ਨੇ ਦਿੱਤਾ ਹੈ, ਉਸ ਤਰਕ ਦੇ ਆਧਾਰ ਦੇ ਉੱਤੇ ਆਉਣ ਵਾਲੇ ਸਮੇਂ ਵਿੱਚ ਵੀ ਕੋਈ ਐਕਸ਼ਨ ਹੋ ਸਕਦਾ ਹੈ? ਉਸ ਤਰਕ ਦੇ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੋਈ ਐਕਸ਼ਨ ਹੋ ਸਕਦਾ? ਅਜੇ ਤਾਂ 2025 ਤੱਕ ਹੀ NSA ਵਧੀ ਹੈ, ਕਿ ਇਸ ਤੋਂ ਅੱਗੇ ਵੀ ਵਧਾਈ ਜਾ ਸਕਦੀ ਹੈ? ਇੱਕ ਪਾਸੇ ਖਡੂਰ ਸਾਹਿਬ ਦੀ ਜਨਤਾ, ਜਿਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਰੀ ਵੋਟਾਂ ਪਾਈਆਂ, ਉਹ ਆਪਣੇ ਨੁਮਾਇੰਦੇ ਨੂੰ ਉਡੀਕ ਰਹੀ ਹੈ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਲਾਂ ਦਿਨੋਂ ਦਿਨ ਵੱਧ ਰਹੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦਾ ਜੇਲ੍ਹੋਂ ਬਾਹਰ ਆਉਣਾ ਔਖਾ ਹੁੰਦਾ ਜਾ ਰਿਹਾ ਹੈ ਔਰ ਸਰਕਾਰੀ ਪ੍ਰਸ਼ਾਸਨ ਦੇ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਗਿਆ, ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜੇ ਅਦਾਲਤ ਮੰਗੇ ਤਾਂ ਅਸੀਂ ਇਸ ਚੀਜ਼ ਦੇ ਸਬੂਤ ਵੀ ਪੇਸ਼ ਕਰ ਸਕਦੇ ਹਾਂ। ਹਾਲਾਂਕਿ ਆਪਣਾ ਲਿਖਤੀ ਬਿਆਨ ਜਿਹੜਾ ਆ, ਆਪਣਾ ਪੱਖ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ ਔਰ ਇਸ ਮਾਮਲੇ ਦੇ ਉੱਤੇ ਸਾਫ਼ ਕਹਿ ਦਿੱਤਾ ਗਿਆ ਕਿ ਜੇ ਅਦਾਲਤ ਚਾਹੇ ਤੇ ਇਹਦੇ ਉੱਤੇ ਸਬੂਤ ਵੀ ਪੇਸ਼ ਕੀਤੇ ਜਾ ਸਕਦੇ ਨੇ, ਯਾਨੀ ਕਿ ਪੱਕੇ ਪੈਰੀ ਜਿਹੜੀ ਹੈ ਉਹ ਸਰਕਾਰੀ ਪੱਖ ਸਾਹਮਣੇ ਲਿਆਂਦਾ ਗਿਆ। ਹੁਣ ਵੱਡਾ ਸਵਾਲ ਇਹ ਖੜਦਾ ਆ ਕਿ ਜੇ ਇਹ ਪੱਖ ਇੰਨਾ ਜ਼ਿਆਦਾ ਪ੍ਰੋਮੀਨੈਂਟ ਹੈ ਔਰ ਇਸ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ NSA ਆ ਉਹਨੂੰ ਸਹੀ ਠਹਿਰਾਇਆ ਜਾ ਰਿਹਾ ਹੈ, ਤਾਂ ਕੀ ਆਉਣ ਵਾਲੇ ਸਮੇਂ ਵਿੱਚ ਇਹ NSA ਹੋਰ ਵਧਾਈ ਜਾਵੇਗੀ ਜਾਂ ਪਰਿਵਾਰ ਕੁਝ ਹੋਰ ਗਰਾਊਂਡਸ ਜਿਹੜਾ ਆ ਉਹ ਲੈ ਕੇ ਆਵੇਗਾ? ਇਸ ਆਧਾਰ ਦੇ ਉੱਤੇ ਸਾਫ਼ ਕਹਿ ਦਿੱਤਾ ਗਿਆ ਹੈ ਕਿ ਵੱਖਵਾਦੀਆਂ ਨਾਲ ਸੰਪਰਕ ਹੋਣ ਦੇ ਨਾਂ ਤੇ ਇਸ NSA ਨੂੰ ਸਹੀ ਠਹਿਰਾਇਆ ਜਾਂਦਾ ਹੈ, ਪਰ ਸਵਾਲ ਇਹ ਖੜਦਾ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਰਹਿੰਦਿਆਂ ਹੋਇਆਂ ਦੁਬਾਰਾ NSA ਦੇ ਨਾਲ ਜੂਝਣਗੇ, ਕਿ ਉਹਨਾਂ ਦੇ ਉੱਤੇ ਦੁਬਾਰਾ NSA ਲਾਈ ਜਾਏਗੀ? ਫਿਲਹਾਲ ਸਵਾਲ ਬੇਹੱਦ ਬਣੇ ਹੋਏ ਨੇ ਔਰ ਉਡੀਕ ਹੈ ਤੇ ਫੈਸਲੇ ਦੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।